ਤੇ ਇੱਕ ਠੱਗ ਐਸਐਸਪੀ ਜਿਹਦਾ ਨਾਮ ਮੈਂ ਲੈਣਾ, ਉਹਦਾ ਹੋਰ ਇੱਕ ਵੱਡਾ ਜਿਹਨੂੰ ਕਹਿ ਦਿੰਦੇ ਆ ਜੀ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹਨੂੰ ਅਨਲੀਸ਼ ਕੀਤਾ ਜਾਂਦਾ, ਉਹ ਜਾਨਵਰ ਗੁਰਸ਼ੇਰ ਸੰਧੂ।
ਜਿੱਦਣ ਕਹੋਗੇ, ਜਿੱਥੇ ਕਹੋਗੇ, ਇਕੱਠੇ ਆ ਜਾਵਾਂਗੇ।
ਤੁਹਾਡੀ ਜਾਤ ਨੂੰ ਵੀ ਗਾਲਾਂ ਕੱਢ ਰਿਹਾ। ਸਾਡੀਆਂ ਪੰਜਾਬ ਦੀਆਂ ਜੇ 3 ਕਰੋੜ ਦੀ ਆਬਾਦੀ ਹੈ ਤੇ 1.5 1.25 ਕਰੋੜ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਦਾ ਮਜ਼ਾਕ ਉਡਾ ਰਿਹਾ, ਉਹਨਾਂ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ।
ਜਿੰਨਾ ਤੁਸੀਂ ਤਿੱਖਾ ਟੀਕਾ ਰੱਖੋਗੇ, ਓਨੇ ਬੰਦੇ ਦੇ ਪੁੱਤ ਬਣ ਕੇ ਪੇਸ਼ ਆਉਣਗੇ।
ਆ ਡਿਪੋਰਟ ਹੋਏ ਬੱਚੇ, ਲੋਕਾਂ ਦਾ ਮਨ ਠਾਰਨ ਲਈ ਤੁਸੀਂ ਉੱਥੇ ਬੜੀਆਂ ਬੜੀਆਂ ਸਟੇਟਮੈਂਟ ਦਿੰਦੇ ਹੋ ਕਿ ਅਸੀਂ ਇਹਨਾਂ ਬੱਚਿਆਂ ਦੀ ਬਾਂਹ ਫੜਾਂਗੇ, ਇਹਨਾਂ ਦੇ ਪੈਸੇ ਮੁੜਾਵਾਂਗੇ।
ਡਰਨਾ ਨਹੀਂ, ਤੂੰ ਵਧੀਆ ਬੋਲਦਾ ਹੈ। ਜਿਹੜੀ ਤੈਨੂੰ ਗੱਲ ਲੱਗੇ ਨਾ, ਇਹ ਮੈਂ ਨਹੀਂ ਕਹਿਣੀ, ਮੈਨੂੰ ਕਹਿ ਦਿਆ ਕਰ, ਉਹ ਮੈਂ ਕਹਿ ਦਿਆ ਕਰੂੰ।
ਉਹ ਸਰਕਾਰੀ ਤੰਤਰ ਉਹ ਤੇ ਐਕਸਟੋਰਸ਼ਨ ਕਰਦੇ ਨਾ ਫੋਨ ਦੇ ਉੱਤੇ ਕਿ ਤੇਰੇ ਬੱਚੇ ਚੁੱਕ ਲਾਂਗੇ, ਤੇਰੇ ਬੱਚਿਆਂ ਨੂੰ ਮਾਰ ਦਿਆਂਗੇ, ਤੈਨੂੰ ਗੋਲੀ ਮਾਰ ਦਿਆਂਗੇ। ਇਹ ਸਰਕਾਰੀ ਤੰਤਰ ਵਰਤ ਕੇ ਐਕਸਟੋਰਸ਼ਨ ਕਰਦੇ ਨੇ, ਇਹਨਾਂ ਦੇ ਉੱਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਅੱਖਾਂ 'ਚ ਅੱਖਾਂ ਪਾ ਕੇ ਨਹੀਂ ਦੇਖ ਪਾਉਂਦੇ, ਇਸ ਲਈ ਐਨਕਾਂ ਲਾ ਕੇ ਹੁਣ ਗੱਲਾਂ ਕਰਦੇ ਆ।
ਉਦੋਂ ਤੁਸੀਂ ਵੀ ਮੀਡੀਆ ਕੋਲ ਜਾਓਗੇ ਜਿਹੜੇ ਅੱਜ ਪਾਵਰ 'ਚ ਨੇ। ਜੇ ਤੁਹਾਡੇ ਨਾਲ ਜਦੋਂ ਅੱਜ ਤੋਂ 2 ਸਾਲ ਬਾਅਦ, 4 ਸਾਲ ਬਾਅਦ ਕੋਈ ਹੋਰ ਸਰਕਾਰ ਹੋਊਗੀ, ਫਿਰ ਉਹ ਧੱਕਾ ਕਰੂਗੀ, ਉਦੋਂ ਤੁਸੀਂ ਮੀਡੀਆ ਕੋਲ ਜਾਓਗੇ, ਉਦੋਂ ਮੀਡੀਆ ਨੂੰ ਕੀ ਮੂੰਹ ਦਿਖਾਓਗੇ?
ਹੱਕ 'ਚ ਇੱਥੇ ਆਉਣ ਤੇ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਹੁਣ ਵੀ ਗੱਲ ਕਰਦਾ ਸੀਗਾ ਕਿ ਪੱਤਰਕਾਰ ਨੂੰ ਕੇਵਲ ਇੱਕ ਪ੍ਰੈਸ ਰਿਪੋਰਟਰ, ਇੱਕ ਪੱਤਰਕਾਰ ਨਾ ਸਮਝਿਆ ਜਾਵੇ। ਪੱਤਰਕਾਰ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਅਸਲ ਦੇ ਵਿੱਚ ਚੌਕੀਦਾਰ ਹੈ, ਜਿਹੜਾ ਰਾਖੀ ਕਰਦਾ ਸਾਡੇ ਹੱਕਾਂ ਦੀ, ਪੰਜਾਬ ਦੇ ਮੁੱਦਿਆਂ ਦੀ, ਪੰਜਾਬ ਦਾ ਹੋ ਰਹੇ ਘਾਣ ਦੀ, ਪੰਜਾਬ ਦੀਆਂ ਉਪਲਬਧੀਆਂ ਦੀ। ਇਹ ਸਾਰਾ ਕੁਝ ਪੱਤਰਕਾਰ ਜਿਹੜੇ ਤੁਹਾਡੇ ਵਿੱਚ ਦੱਸਦੇ ਨੇ। ਮੈਂ ਪਹਿਲਾਂ ਤੇ ਇਹ ਦੱਸਾਂ ਭੁੱਲਰ ਸਾਹਿਬ, ਤੁਹਾਨੂੰ ਕੋਈ ਕਾਰਵਾਈ ਨਹੀਂ ਇਹਨਾਂ ਕਰਨੀ ਤੁਹਾਡੇ ਤੇ। ਕਾਰਨ ਕੀ ਹੈ? ਤੁਹਾਨੂੰ ਜਿਹੜਾ ਨੋਟਿਸ ਕੱਢਿਆ ਉਹਦੇ ਵਿੱਚ ਕਿਸੇ ਐਮਐਲਏ ਨੂੰ ਵੀ ਨਾਲ ਸ਼ਾਮਲ ਕੀਤਾ ਗਿਆ। ਜਿਹੜੀ ਮਰਜ਼ੀ ਪਾਰਟੀ ਦੇ ਐਮਐਲਏ ਹੋਣ, ਮੈਂ ਤੇ ਇਹਨਾਂ ਦਾ ਤੱਤ ਕੱਢ ਲਿਆ ਵੀ ਇਹ ਚੋਰ ਕੁੱਤੀ ਖੀਰ ਚ ਇੱਕੋ ਹੀ ਹੁੰਦੇ ਨੇ, ਇੱਕ ਦੂਜੇ ਦੇ ਉੱਤੇ ਕਾਰਵਾਈ ਇਹ ਕਰਦੇ ਹੀ ਨਹੀਂ। ਤੁਹਾਡੇ ਤੇ ਕਾਰਵਾਈ ਕਰਨ ਤੋਂ ਪਹਿਲਾਂ ਕਿਸੇ ਨਾ ਕਿਸੇ ਐਮਐਲਏ ਨੂੰ ਟੰਗਣਾ ਪੈਣਾ, ਉਹ ਇਹਨਾਂ ਕੋਲ ਟੰਗਣ ਦੀ ਹਿੰਮਤ ਨਹੀਂ ਹੈਗੀ। ਦੂਜੀ ਗੱਲ, ਜਿਹੜਾ ਤੁਹਾਡੇ ਬਾਰੇ ਨੋਟਿਸ ਕੀਤਾ ਸਪੀਕਰ ਵੱਲੋਂ, ਮੈਂ ਸਪੀਕਰ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਹਾਂ, ਤੁਹਾਡੀ ਚੇਅਰ ਦੀ ਮਰਿਆਦਾ ਹੋਣੀ ਚਾਹੀਦੀ ਹੈ। ਤੁਸੀਂ ਮੁੱਖ ਮੰਤਰੀ ਤੋਂ ਵੀ ਉੱਤੇ ਦਾ ਰੁਤਬਾ ਰੱਖਦੇ ਹੋ। ਜੇ ਨੋਟਿਸ ਇੱਕ ਐਮਐਲਏ ਨੂੰ ਨਿਕਲ ਸਕਦਾ, ਜਗਤਾਰ ਭੁੱਲਰ ਨੂੰ ਨਿਕਲ ਸਕਦਾ, ਫਿਰ ਬਲਕਾਰ ਸਿੱਧੂ ਨੂੰ ਨੋਟਿਸ ਕਿਉਂ ਨਹੀਂ ਨਿਕਲ ਰਿਹਾ? ਉਹਨੇ ਜਿਹੜੇ ਤੁਹਾਨੂੰ ਫੁੱਲ ਪਾਏ ਉਹ ਬਹੁਤ ਵਧੀਆ ਕੀਤਾ ਉਹਨੇ। ਉਹਦੇ ਵਿੱਚ ਤੁਹਾਡੀ ਜਾਤ ਨੂੰ ਵੀ ਗਾਲਾਂ ਕੱਢ ਰਿਹਾ। ਸਾਡੀਆਂ ਪੰਜਾਬ ਦੀਆਂ ਜੇ 3 ਕਰੋੜ ਦੀ ਆਬਾਦੀ ਹੈ ਤੇ 1.5 1.25 ਕਰੋੜ ਸਾਡੀਆਂ ਮਾਵਾਂ, ਭੈਣਾਂ, ਧੀਆਂ ਨੇ, ਉਹਨਾਂ ਦਾ ਮਜ਼ਾਕ ਉਡਾ ਰਿਹਾ, ਉਹਨਾਂ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ। ਉਹਨੂੰ ਨੋਟਿਸ ਕਿਉਂ ਨਹੀਂ ਕੱਢਿਆ ਗਿਆ? ਉਹਦੇ ਉੱਤੇ ਪਰਚਾ ਕਿਉਂ ਨਹੀਂ ਦਰਜ ਕਰਾਇਆ ਗਿਆ? ਤੁਹਾਡਾ ਮਹਿਲਾ ਕਮਿਸ਼ਨ ਬਣਿਆ, ਅੱਜ ਮਹਿਲਾ ਕਮਿਸ਼ਨ ਦੀਆਂ ਤੁਸੀਂ ਵੀਡੀਓਜ਼ ਦੇਖੋ ਨਾ YouTube ਦੇ ਉੱਤੇ, Facebook ਦੇ ਉੱਤੇ, ਬੜਾ ਕੁਝ ਦੇਖਣ ਨੂੰ ਮਿਲਦਾ। ਤੂੰ ਆਪਣੀ ਵਾਈਫ ਨਾਲ ਝਗੜਾ ਕਰਦਾ, ਤੂੰ ਆਪਣੀ ਬੇਟੇ ਨੂੰ ਤੰਗ ਕਰਦਾ, ਇਹ ਸਮਝ ਆਉਂਦੀ ਹੈ। ਨੂੰਹਾਂ ਸੱਸਾਂ ਦੀ ਲੜਾਈ ਉਹਦੇ ਤੇ ਵਿਖਾਈ ਜਾ ਰਹੀ ਹੈ ਤੇ ਇੱਕ ਐਮਐਲਏ ਨੇ ਪੂਰੀਆਂ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦਾ ਮਜ਼ਾਕ ਉਡਾ ਦਿੱਤਾ, ਉਹਨਾਂ ਬਾਰੇ ਆਪਣੀ ਮਨਸ਼ਾ ਜ਼ਾਹਰ ਕਰ ਦਿੱਤੀ। ਉਹਨੂੰ ਅੱਜ ਤੱਕ ਮਹਿਲਾ ਕਮਿਸ਼ਨ ਨੇ ਨੋਟਿਸ ਕਿਉਂ ਨਹੀਂ ਕੱਢਿਆ? ਕੀ ਗੱਲ, ਕਾਨੂੰਨ ਸਿਰਫ ਜਿਹੜੇ ਤੁਹਾਡੇ ਖਿਲਾਫ ਬੋਲਦੇ ਨੇ ਉਹਨਾਂ ਲਈ ਕਾਨੂੰਨ ਰਹਿ ਗਏ ਨੇ? ਉਹਨਾਂ ਖਿਲਾਫ ਹੀ ਆ। ਦੂਜੀ ਚੀਜ਼, ਪ੍ਰੋਫੈਸਰ ਮਨਜੀਤ ਸਿੰਘ ਜੀ ਦੱਸ ਰਹੇ ਸੀਗੇ ਕਿ ਬਾਜਵਾ ਸਾਹਿਬ ਨੇ ਵੀ ਇਹਦੀ ਪ੍ਰੋੜਤਾ ਕੀਤੀ ਹੈ ਕਿ ਵਾਕਿਆ ਹੀ ਚੇਅਰ ਦੀ ਉਲੰਘਣਾ ਹੋਈ ਹੈ। ਮੈਂ 2 ਦਿਨ ਤੋਂ ਬੋਲਣਾ ਚਾਹੁੰਦਾ ਸੀਗਾ, 2 ਦਿਨ ਸੈਸ਼ਨ ਚੱਲਿਆ ਸਾਡਾ, 2 ਦਿਨ। ਤੁਸੀਂ ਅਖਬਾਰਾਂ ਸਾਰੀਆਂ ਮੇਰੀ ਗੱਡੀ 'ਚ ਪਈਆਂ ਨੇ, ਉਹ 2 ਦਿਨ ਦੀਆਂ ਖਬਰਾਂ ਕੀ ਲੱਗਦੀਆਂ ਨੇ ਪੰਜਾਬ ਦੇ ਵਿੱਚ? ਕਿਤੇ ਪਟਵਾਰੀ ਆਖੇ ਨਹੀਂ ਲੱਗ ਰਿਹਾ, ਕਿਤੇ ਕਿਸੇ ਦਾ ਬਰਥ ਸਰਟੀਫਿਕੇਟ ਨਹੀਂ ਬਣ ਰਿਹਾ, ਕਿਤੇ ਕਿਸੇ ਐਸਡੀਓ ਨੇ ਕੁਛ ਆਹ ਕਰ ਦਿੱਤਾ, ਕਿਸੇ ਬੀਡੀਓ ਨੇ ਆਹ ਕਰ ਦਿੱਤਾ। ਅਸੀਂ ਅਜੇ ਤੱਕ ਇਹਨਾਂ ਚੀਜ਼ਾਂ ਚੋਂ ਨਹੀਂ ਬਾਹਰ ਆ ਸਕੇ ਤੇ ਪੰਜਾਬ ਕਿਹੜੀ ਤਰੱਕੀ ਦੀ ਰਾਹ ਫੜੂਗਾ, ਪੰਜਾਬ ਕੀ ਕਰੂਗਾ? ਤੇ ਆਪੋਜੀਸ਼ਨ ਵਾਲੇ ਦੋ ਹੀ ਖਬਰਾਂ ਨੇ। ਮੈਂ ਸਾਡੇ ਜਿਹੜੀ ਪਾਰਟੀ ਦੀ ਬੁਕਿੰਗ ਚੱਲ ਰਹੀ ਉਹ ਦਿਲਜੀਤ ਦੋਸਾਂਝ ਵਾਂਗ ਚੱਲ ਰਹੀ ਹੈ। ਸਾਡੇ 35 ਵਿਧਾਇਕ ਸੰਪਰਕ 'ਚ ਨੇ, ਸਾਡੇ 23 ਵਿਧਾਇਕ ਸੰਪਰਕ 'ਚ ਨੇ। ਅਸੀਂ ਉਹਨਾਂ ਕੋਲ ਕੀ ਲੈਣਾ ਯਾਰ? ਤੁਹਾਡੇ 35 ਹੋਣ, ਤੁਹਾਡੇ 36 ਹੋਣ, ਮੈਂ ਤੇ ਅੱਗੇ ਕਹਿੰਦਾ ਤੁਸੀਂ ਚੋਰ ਕੁੱਤੀ ਸਾਰੇ ਇੱਕੋ, ਭਾਵੇਂ ਉਹ ਇੱਧਰ ਚੱਲ ਜਾਣ ਭਾਵੇਂ ਉਹ ਇੱਧਰ ਆ ਜਾਣ, ਅਸੀਂ ਕਰਨਾ ਕੀ ਹੈ ਉਹਦੇ ਕੋਲੋਂ? ਇੱਕ ਇਸ਼ੂ ਮੈਨੂੰ ਦੱਸ ਦਿਓ ਜਿਹੜਾ ਵਿਧਾਨ ਸਭਾ ਦੇ ਵਿੱਚ ਚੱਜ ਦਾ ਚੁੱਕਿਆ ਹੋਵੇ ਬੱਚਿਆਂ ਦੀ ਬੇਰੁਜ਼ਗਾਰੀ ਦੇ ਉੱਤੇ। ਮੈਂ ਅੱਗੇ ਦੁਹਾਈ ਦੇ ਦੇ ਮਰ ਗਿਆ ਕਿ ਬੱਚੇ ਬੇਰੁਜ਼ਗਾਰੀ ਕਰਕੇ ਨਸ਼ਾ ਕਰਦੇ ਆ, ਬੱਚੇ ਬੇਰੁਜ਼ਗਾਰੀ ਕਰਕੇ ਘਰ ਦੇ ਗੁਜ਼ਾਰੇ ਨਹੀਂ ਚੱਲਦੇ, ਉਹ ਕ੍ਰਾਈਮ ਕਰਦੇ ਆ। ਹੁਣ ਤੀਜੀ ਪੰਜਾਬ ਦੀ ਤੁਹਾਡੀ ਸਥਿਤੀ ਇਹ ਆਉਣ ਵਾਲੀ ਆ, ਸਾਰੇ ਜਾਣੇ ਨੋਟ ਕਰ ਲਓ। ਬੱਚੇ ਬਾਹਰ ਜਾਣ ਦਾ ਉਹਨਾਂ ਦਾ ਰਾਹ ਵੀ ਬੰਦ ਹੋ ਗਿਆ, ਹੁਣ ਬੱਚੇ ਪੰਜਾਬ ਦੇ ਸੁਸਾਈਡ ਕਰਿਆ ਕਰਨਗੇ, ਉਹ ਤੁਹਾਡੇ ਸਾਹਮਣੇ ਆ ਜਾਊਗਾ। ਆ ਡਿਪੋਰਟ ਹੋਏ ਬੱਚੇ, ਲੋਕਾਂ ਦਾ ਮਨ ਠਾਰਨ ਲਈ ਤੁਸੀਂ ਉੱਥੇ ਬੜੀਆਂ ਬੜੀਆਂ ਸਟੇਟਮੈਂਟ ਦਿੰਦੇ ਹੋ ਕਿ ਅਸੀਂ ਇਹਨਾਂ ਬੱਚਿਆਂ ਦੀ ਬਾਂਹ ਫੜਾਂਗੇ, ਇਹਨਾਂ ਦੇ ਪੈਸੇ ਮੁੜਾਵਾਂਗੇ। ਅੱਜ ਕਿਸੇ ਨੇ ਕੀ ਉਹਨਾਂ ਦੀ ਬਾਤ ਪੁੱਛੀ ਹੈ ਯਾਰ? ਤੁਸੀਂ ਉਹਨਾਂ ਨੂੰ ਪੁੱਛੋ ਤੇ ਸਹੀ। ਉਹ ਬੱਚੇ ਜਿਹੜੇ 50-50 ਲੱਖ ਰੁਪਈਆ ਮੋੜ ਕੇ ਉੱਥੋਂ ਮਤਲਬ ਵਾਪਸ ਆ ਗਏ, ਮੁੜ ਗਏ, 50-50 ਲੱਖ ਰੁਪਈਆ ਉਹਨਾਂ ਨੇ ਆਪਣਾ ਤਬਾਹ ਕਰ ਲਿਆ, ਖਰਾਬ ਕਰ ਲਿਆ। ਉਹਨਾਂ ਨੂੰ ਘਰਾਂ 'ਚ ਮਿਹਣੇ ਵੱਜਦੇ ਨੇ, ਉਹਨਾਂ ਨੂੰ ਮੁਹੱਲਿਆਂ 'ਚ ਮਿਹਣੇ ਵੱਜਦੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਮਿਹਣੇ ਵੱਜਦੇ ਨੇ। ਉਹ ਸੁਸਾਈਡ ਨਹੀਂ ਕਰਨਗੇ ਤੇ ਕੀ ਕਰਨਗੇ? ਕੀ ਉਹਨਾਂ ਨੂੰ ਤੁਸੀਂ ਮੁੜ ਵਸੇਬੇ ਲਈ, ਕੀ ਉਹਨਾਂ ਨੂੰ ਕੰਮ ਦੇਣ ਲਈ ਤੁਸੀਂ ਕੋਈ ਗੱਲਾਂ ਕੀਤੀਆਂ ਵਿਧਾਨ ਸਭਾ ਦੇ ਵਿੱਚ? ਬੇਰੁਜ਼ਗਾਰੀ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ, ਨਸ਼ਿਆਂ ਦੇ ਉੱਤੇ ਤੁਸੀਂ ਕੋਈ ਗੱਲ ਨਹੀਂ ਕੀਤੀ। ਆ ਪੰਜਾਬ ਦੇ ਵਿੱਚ ਕ੍ਰਾਈਮ, ਲਾਅ ਐਂਡ ਆਰਡਰ, ਮੈਂ ਤੇ ਅੱਗੇ ਕਹਿਣਾ ਕਿ ਇੱਕ ਤੇ ਗੈਂਗਸਟਰ ਵਪਾਰੀਆਂ ਕੋਲੋਂ ਪੈਸੇ ਮੰਗਦੇ ਆ, ਧਨਾੜਾਂ ਕੋਲੋਂ ਜਿਨ੍ਹਾਂ ਕੋਲ ਚਾਰ ਪੈਸੇ ਆ ਪੈਸੇ ਮੰਗਦੇ ਆ। ਸਭ ਤੋਂ ਵੱਡਾ ਨੁਕਸਾਨ ਕਰ ਰਹੇ ਪੰਜਾਬ ਦੇ ਪੋਲੀਟੀਕਲ ਗੈਂਗਸਟਰ ਆ ਜਿਹੜੇ ਐਮਐਲਏ ਤੇ ਸਿਆਸਤਦਾਨ ਬਣੇ ਨੇ। ਉਹ ਸਰਕਾਰੀ ਤੰਤਰ ਉਹ ਤੇ ਐਕਸਟੋਰਸ਼ਨ ਕਰਦੇ ਨਾ ਫੋਨ ਦੇ ਉੱਤੇ ਕਿ ਤੇਰੇ ਬੱਚੇ ਚੁੱਕ ਲਾਂਗੇ, ਤੇਰੇ ਬੱਚਿਆਂ ਨੂੰ ਮਾਰ ਦਿਆਂਗੇ, ਤੈਨੂੰ ਗੋਲੀ ਮਾਰ ਦਿਆਂਗੇ। ਇਹ ਸਰਕਾਰੀ ਤੰਤਰ ਵਰਤ ਕੇ ਐਕਸਟੋਰਸ਼ਨ ਕਰਦੇ ਨੇ, ਇਹਨਾਂ ਦੇ ਉੱਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਆ ਹੁਣ ਟਰੱਕ ਆ ਜਿਹੜਾ ਯੂਨੀਅਨ ਦਾ ਪ੍ਰਧਾਨ ਬਣਨਾ ਸੀ, 30, 35, 40 ਲੱਖ ਰੁਪਏ ਦੀ ਜਿਹੜੀ ਕਰਪਸ਼ਨ ਸਾਹਮਣੇ ਆਈ, ਉਹਦੇ ਚ ਐਮਐਲਏ ਕੀ ਕਹਿ ਰਹੀ ਹੈ?
ਕਿ ਇਹ ਪੈਸੇ ਕਿੱਥੋਂ ਆਏ, ਇਹਨਾਂ ਦੇ ਉੱਤੇ ਕਾਰਵਾਈ ਕਰੋ। ਇਨਡਾਇਰੈਕਟਲੀ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਕੀ ਗੱਲ, ਸਰਕਾਰ ਅੰਨੀ ਹੈ? ਮੁੱਖ ਮੰਤਰੀ ਨੂੰ ਦਿਸਦਾ ਨਹੀਂ ਵੀ ਮੈਂ ਕਾਰਵਾਈ ਕਰਨੀ ਕਿ ਨਹੀਂ ਕਰਨੀ? ਜਗਤਾਰ ਭੁੱਲਰ ਤੇ ਕਾਰਵਾਈ ਕਰਨ ਨਾਲੋਂ ਬਲਕਾਰ ਸਿੱਧੂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੇਅਦਬੀ ਤੇ ਕੋਈ ਗੱਲ ਕੀਤੀ ਗਈ ਹੈ? ਰਾਮ ਰਹੀਮ ਨੂੰ ਪਰੋਲ ਮਿਲ ਰਹੀ ਹੈ, ਉਹਦੀ ਸਾਰੀ ਦੀ ਸਾਰੀ ਸਜ਼ਾ ਬਾਹਰ ਕਢਾ ਦਿੱਤੀ ਹੈ। ਜਿਨ੍ਹਾਂ ਦੇ ਸਿਰ ਦੇ ਉੱਤੇ ਸਰਕਾਰ ਆਈ ਸੀ, ਉਹਦੇ ਬਾਰੇ ਕੋਈ ਗੱਲ ਕੀਤੀ ਕਿਸੇ ਨੇ? ਮੈਂ ਦੁਹਾਈ ਦੇ ਦੇ ਮਰ ਗਿਆ ਯਾਰ, ਪੰਜਾਬ ਕੋਲ ਕਾਰੋਬਾਰ ਨਹੀਂ ਬਚਿਆ, ਲਾ ਐਂਡ ਆਰਡਰ ਕਰਕੇ ਕੋਈ ਇੰਡਸਟਰੀ ਨਹੀਂ ਆ ਰਹੀ। ਤੁਸੀਂ ਪ੍ਰੋਜੈਕਟ ਸਾਰੇ ਸਾਡੇ ਬਹਾਨਿਆਂ ਨਾਲ ਬੰਦ ਕਰ ਦਿੱਤੇ ਨੇ। ਸਾਨੂੰ ਕੁਛ ਨਾ ਦਿਓ, ਸਾਨੂੰ ਤੁਹਾਡਾ ਕੋਈ ਪੈਕੇਜ ਨਹੀਂ ਚਾਹੀਦਾ, ਕੇਵਲ ਸਾਡਾ ਅਟਾਰੀ ਵਾਹਗੇ ਵਾਲਾ ਬਾਰਡਰ ਖੋਲ ਦਿਓ, ਸਾਰਾ ਪੰਜਾਬ ਉੱਤੋਂ ਰੋਟੀ ਖਾ ਸਕਦਾ। ਇਹ ਵਿਧਾਨ ਸਭਾ 'ਚ ਮਤਾ ਕਿਉਂ ਨਹੀਂ ਪਾਉਂਦੇ ਤੁਸੀਂ? ਇੱਕ ਚੱਜ ਦੀ ਗੱਲ, 2-2 ਲੱਖ ਬੰਦੇ ਦੀ ਨੁਮਾਇੰਦਗੀ ਕਰਦਾ ਇੱਕ ਐਮਐਲਏ, 2-2 ਲੱਖ ਬੰਦੇ ਦੀ, ਇੱਕ ਚੱਜ ਦੀ ਗੱਲ ਵਿਧਾਨ ਸਭਾ 'ਚ ਕੀਤੀ ਹੋਵੇ ਤੇ ਮੈਨੂੰ ਨੀਵੇਂ ਥਾਂ ਬਹਾ ਲਓ ਤੁਸੀਂ। ਇਹਨਾਂ ਲੋਕਾਂ ਕੋਲੋਂ ਲੈਣਾ ਕੀ ਹੈ ਯਾਰ ਅਸੀਂ? ਤੁਸੀਂ ਆਪਦੀ ਆਵਾਜ਼ ਬੁਲੰਦ ਕਰਦੇ ਹੋ। ਇਹ ਨੋਟਿਸ ਮੈਂ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ, ਮਨਿੰਦਰ ਜੀ ਸਿੱਧੂ ਸਾਡੇ ਵੀਰ ਦੇ ਉੱਤੇ ਪਰਚਾ ਦਰਜ ਕੀਤਾ। ਇਹ ਮੈਡਲ ਨੇ ਤੁਹਾਨੂੰ ਇਹ ਦੱਸਣ ਦੇ ਕਿ ਤੁਸੀਂ ਪੰਜਾਬ ਦੀ ਰਾਖੀ ਕਰਦੇ ਹੋ, ਤੁਸੀਂ ਪੰਜਾਬ ਦੀ ਲੜਾਈ ਲੜਦੇ ਹੋ। ਇਹ ਪਰਚੇ ਨਹੀਂ ਆ, ਇਹ ਤਗਮੇ ਨੇ ਤੁਹਾਡੇ ਗਲਾਂ ਦੇ ਵਿੱਚ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੋਰ, ਮੇਰੇ ਨਾਲੋਂ ਜ਼ਿਆਦਾ ਤੁਸੀਂ ਮਤਲਬ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਹੈ ਜੇ ਮੈਂ ਤੁਹਾਡੇ ਨਾਲ, ਤੁਸੀਂ ਤੇ ਸਾਰੇ ਪੰਜਾਬ ਦੇ ਉੱਤੇ ਅੱਖ ਰੱਖਦੇ ਹੋ ਯਾਰ ਬਾਜ ਦੀ, ਇਹਦੀ ਸਾਰੀ ਚੌਂਕੀਦਾਰੀ ਕਰਦੇ ਹੋ। ਮੈਂ ਤੁਹਾਨੂੰ ਬਹੁਤੀਆਂ ਗੱਲਾਂ ਕੀ ਕਰਨੀਆਂ ਨੇ, ਪਰ ਆਪਣਾ ਫਰਜ਼ ਜਿੱਥੋਂ ਤੱਕ ਹੈਗੇ ਆ, ਜਿਹੜਾ ਪੰਜਾਬ ਦਾ ਦਰਦੀ ਅਸੀਂ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਵਾਂਗੇ। ਜਿੰਨੇ ਜੋਗੇ ਵੀ ਸਾਹ ਪ੍ਰਾਣ ਹੈਗੇ ਆ, ਇੱਕ ਦੂਜੇ ਲਈ ਲੜਦੇ ਮਰਦੇ ਰਵਾਂਗੇ, ਇਸ ਸੂਬੇ ਲਈ ਲੜਦੇ ਮਰਦੇ ਰਵਾਂਗੇ। ਇਸ ਪੰਜਾਬ ਦੀ ਰਾਖੀ ਦੀ ਲੋੜ ਹੈ ਯਾਰ। ਪੰਜਾਬ 'ਚ ਕੁਝ ਨਹੀਂ ਬਚਿਆ, ਪੰਜਾਬ ਤਬਾਹ ਹੋ ਗਿਆ, ਨਾ ਪੰਜਾਬ ਕੋਲ ਜ਼ਮੀਨਾਂ ਬਚੀਆਂ, ਨਾ ਪੰਜਾਬ ਕੋਲ ਕਾਰੋਬਾਰ ਬਚਿਆ। ਪੰਜਾਬ ਨੂੰ ਜਿਹੜੀ ਇਹਦੀ ਰਾਖੀ ਤੇ ਪਹਿਰਾ ਲਾਉਣ ਦੀ ਲੋੜ ਹੈ, ਸਾਨੂੰ ਇਹਦੇ ਹੱਕਾਂ ਲਈ ਲੜਨ ਦੀ ਲੋੜ ਹੈ। ਇਸ ਪੰਜਾਬ ਦੇ ਉੱਤੇ ਸਭ ਤੋਂ ਵੱਡੀ ਗੱਲ ਮੈਂ ਇੱਕ ਕਰਦਾ ਕਿ 4 ਲੱਖ ਕਰੋੜ ਰੁਪਈਏ ਦਾ ਕਰਜ਼ਾ ਹੋ ਗਿਆ। ਲੋਕੋ ਕਦੋਂ ਸਮਝੋਗੇ ਯਾਰ? ਆਪਾਂ ਕੀ ਕਹਿ ਦਿੰਦੇ ਆ ਕਿ ਇਹਦਾ ਵਿਆਜ ਸਰਕਾਰ ਦੇ ਰਹੀ ਹੈ? ਨਹੀਂ, ਜੇ ਇੱਕ ਘਰ 'ਚ 4 ਜੀ ਨੇ ਤੇ 15-1500 ਰੁਪਈਆ ਜਿਹੜਾ ਵਿਆਜ ਆ, ਉਹ ਪਰ ਜੀ ਦਾ 6000 ਰੁਪਈਆ ਅਸੀਂ ਦਿੰਨੇ ਆ। ਉਹ ਲੈਂਦੇ ਕਿੱਥੋਂ ਨੇ? ਸਾਨੂੰ ਸਮਝ ਨਹੀਂ ਆਉਂਦੀ ਅਜੇ ਤੱਕ। ਉਹ ਸਾਡੇ ਬੂਟ ਮਹਿੰਗੇ ਨੇ, ਸਾਡੇ ਕੱਪੜੇ ਮਹਿੰਗੇ ਆ, ਸਾਡੀ ਪੱਤੀ ਮਹਿੰਗੀ ਆ, ਸਾਡੀ ਹਰ ਚੀਜ਼ ਦੇ ਉੱਤੇ ਟੈਕਸ ਲੱਗਦਾ ਤੇ ਉਹ ਪੈਸੇ ਵਿਆਜ ਦੇ ਰੂਪ ਦੇ ਵਿੱਚ ਜਾਂਦੇ ਨੇ। ਔਰ ਮੈਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਜਾਗੋ ਪੰਜਾਬ, ਮੈਂ ਉੱਥੇ ਬਹਿਣਾ, ਮੇਰੇ ਸਾਹਮਣੇ ਮਾਵਾਂ ਭੈਣਾਂ ਆ ਕੇ ਬਹਿੰਦੀਆਂ ਨੇ, ਉਹਨਾਂ ਦੀ ਗੋਦੀ 'ਚ 5-5 ਸਾਲ ਦੀਆਂ ਬੱਚੀਆਂ ਹੁੰਦੀਆਂ ਤੇ ਮੈਂ ਇੱਕੋ ਸਵਾਲ ਕਰਦਾ ਉਹਨਾਂ ਨੂੰ ਕਿ ਆਟਾ ਲੈਣ ਜਾਂਦੀਆਂ ਉਹ ਲਾਈਨ 'ਚ ਲੱਗ ਕੇ, ਤਰਲੇ ਕੱਢਦੀਆਂ ਡੀਪੂ ਵਾਲਿਆਂ ਦੇ, ਐਮਐਲਏ ਦੇ, ਕਹਿੰਦੀਆਂ ਕੱਢਦੀਆਂ ਵਾ। ਤੇ ਮੈਂ ਕਿਹਾ ਹੁਣ ਕੀ ਆਸ ਕਰਦੀਆਂ ਵੀ 15 ਸਾਲ ਬਾਅਦ ਤੁਹਾਡੀ ਕੁੜੀ ਵੀ ਲਾਈਨ 'ਚ ਲੱਗੀ ਹੋਵੇ? ਉਦੋਂ ਕੁ ਤੱਕ ਸਮਝ ਆਉਂਦੀ ਹੈ ਨਾ ਪੰਜਾਬੀਆਂ ਨੂੰ, ਉਦੋਂ ਕੁ ਤੱਕ ਸਮਝ ਆਉਂਦੀ ਹੈ ਜਿੰਨਾ ਚਿਰ ਬੋਲ ਲਓ। ਉਸ ਤੋਂ ਬਾਅਦ ਘਰ ਜਾਂਦੇ ਆ ਤੇ ਫੇਰ ਲਾਈਨ 'ਚ ਲੱਗੇ ਹੁੰਦੇ ਆਟਾ ਲੈਣ ਵਾਲੀ। ਤੇ ਕਿੱਥੋਂ ਪੰਜਾਬ ਸੁਧਰਨਾ ਯਾਰ? ਆਪਾਂ ਰਲ ਮਿਲ ਕੇ ਲੋਕਾਂ ਨੂੰ ਜਾਗਰੂਕ ਕਰੀਏ, ਅਸਲੀ ਹੱਲ ਇਹਦਾ ਇਹ ਆ। ਸੋ ਮੈਂ ਇਹ ਕਹਿ ਕੇ ਸਮਾਪਤੀ ਕਰਨ ਲੱਗਾ, ਭੁੱਲਰ ਸਾਹਿਬ ਤੁਹਾਡੇ ਨਾਲ ਹਰ ਪੰਜਾਬ ਦੇ ਦਰਦੀ ਨਾਲ ਖਲੋਤੇ ਆ, ਭਾਵੇਂ ਧੌਣ ਲੱਥ ਜਾਵੇ, ਜਿੱਥੇ ਮਰਜ਼ੀ ਤੁਸੀਂ ਡਾਹ ਕੇ ਵੇਖ ਲਿਓ, ਭੱਜਣ ਵਾਲੇ ਨਹੀਂ ਹੈਗੇ। ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਸਰਫਰੋਸ਼ੀ ਕੀ ਤਮੰਨਾ अब हमारे दिल में है, देखना है जोर कितना बाजुए कातिल में है। वक्त आने पर बता देंगे तुझे ऐ आसमान, हम अभी से क्या बताएं क्या हमारे दिल में है। ਟਾਈਮ ਆਉਣ ਤੇ ਇਹ ਵੀ ਤੁਹਾਨੂੰ ਦੱਸ ਦਿਆਂਗੇ bhagwantman ਜੀ, ਜਿੰਨੇ ਚਾਅ ਲਾਉਣੇ ਲਾ ਲਓ ਕੱਲੇ ਕੱਲੇ ਦੇ ਬੰਦੇ ਦੇ ਉੱਤੇ। ਇੰਨੀ ਮੈਂ ਤਾਂ ਹੁਣ ਗੱਲ ਕਰਦਾ ਹਾਂ, ਸੋਸ਼ਲ ਮੀਡੀਆ ਦੇ ਉੱਤੇ ਲੋਕ ਤੁਹਾਨੂੰ ਗਾਲਾਂ ਕੱਢਦੇ ਨੇ, ਲੋਕ ਤੁਹਾਡਾ ਮਜ਼ਾਕ ਉਡਾਉਂਦੇ ਨੇ। ਕਿੰਨੇ ਕੁ ਲੱਖਾਂ ਪੰਜਾਬੀਆਂ ਦੇ ਉੱਤੇ ਪਰਚੇ ਦੇ ਲੋਗੇ? ਦਿਓ ਹਿੰਮਤ ਸਾਰਿਆਂ ਦੇ ਉੱਤੇ, ਜੇ ਤੁਹਾਡੇ 'ਚ ਜਾਨ ਹੈਗੀ ਆ ਪਰਚੇ ਦੇਣ ਦੀ, ਭਰ ਲਓ ਆਪਣੀਆਂ ਜੇਲ੍ਹਾਂ ਜਿੰਨੀਆਂ ਭਰਨੀਆਂ ਵਾ। ਇਹਨਾਂ ਪਰਚਿਆਂ ਪੁਰਚਿਆਂ ਨਾਲ ਕੱਖ ਨਹੀਂ ਬਣਨਾ। ਜੇ ਪਹਿਲੇ ਨਹੀਂ ਰਹੇ ਤੇ ਰਹਿਣ ਤੁਹਾਨੂੰ ਵੀ ਲੋਕਾਂ ਨਹੀਂ ਦੇਣਾ। ਅਜੇ ਵੀ ਸੁਧਰ ਜੋ, 2 ਸਾਲ ਆ, ਅਸੀਂ ਤੇ ਇੱਕ ਆਸ ਨਾਲ ਚੁਣਿਆ ਸੀ ਯਾਰ ਤੁਹਾਨੂੰ ਕਿ ਉਹਨਾਂ ਦੇ ਵਿੱਚੋਂ ਥੋੜਾ ਬਹੁਤਾ ਫਰਕ ਤੇ ਦਓਗੇ। ਤੇ ਜੇ ਤੁਸੀਂ ਵੀ ਪਰਚੇ ਹੀ ਦੇਣੇ ਆ, ਸਾਨੂੰ ਆਟੇ ਦਾਲ 'ਚ ਹੀ ਰੱਖਣਾ, ਤੇ ਤੁਹਾਨੂੰ ਵੀ ਤੁਰਦਿਆਂ ਕੋਈ ਟਾਈਮ ਨਹੀਂ ਲੱਗਣਾ, ਤੁਹਾਨੂੰ ਵੀ ਚੱਲਦੇ ਕਰ ਦਿਆਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਭੁੱਲਰ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ, ਹਰ ਬੰਦੇ ਉਸ ਦੇ ਨਾਲ ਆ ਜਿਹੜਾ ਪੰਜਾਬ ਦਾ ਦਰਦੀ ਆ।
ਤੇ ਇੱਕ ਠੱਗ ਐਸਐਸਪੀ ਜਿਹਦਾ ਨਾਮ ਮੈਂ ਲੈਣਾ, ਉਹਦਾ ਹੋਰ ਇੱਕ ਵੱਡਾ ਜਿਹਨੂੰ ਕਹਿ ਦਿੰਦੇ ਆ ਜੀ, ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹਨੂੰ ਅਨਲੀਸ਼ ਕੀਤਾ ਜਾਂਦਾ, ਉਹ ਜਾਨਵਰ ਗੁਰਸ਼ੇਰ ਸੰਧੂ, ਉਹ ਮੇਰੇ ਤੇ ਛੱਡਿਆ ਹੋਇਆ ਸੀ। ਉਹਦਾ ਕਾਰਨ ਇਹ ਸੀ ਕਿ ਮੈਂ ਇੰਨਾ ਐਕਸਪੋਜ਼ ਕੀਤਾ ਪਿਛਲੇ ਐਸਐਸਪੀ ਦੇ ਫੰਕਸ਼ਨਿੰਗ ਸਟਾਈਲ ਨੂੰ ਤੇ ਵਿਜੀਲੈਂਸ ਬਿਊਰੋ ਨੂੰ, ਜਿਨ੍ਹਾਂ ਦੇ ਚੀਫ ਡਾਇਰੈਕਟਰ ਸਾਹਿਬ ਨੂੰ ਹੁਣ ਜਿਸ ਤਰੀਕੇ ਨਾਲ ਉੱਥੋਂ ਹਟਾਇਆ ਗਿਆ ਤੁਸੀਂ ਸਾਰੇ ਜਾਣਦੇ ਹੋ। ਉਹਦੇ ਤੇ ਮੈਂ ਲੰਮੀ ਚੌੜੀ ਗੱਲ ਇੱਕ ਇੰਟਰਵਿਊ 'ਚ ਕਰ ਚੁੱਕਿਆ। ਮੈਂ ਤੁਹਾਨੂੰ ਸਿਰਫ ਇੰਨਾ ਕਹਿਣਾ ਚਾਹੁੰਦਾ ਪੱਤਰਕਾਰ ਭਾਈਚਾਰੇ ਨੂੰ ਕਿ ਜੇ ਲੜੋਗੇ ਤਾਂ ਬਚੋਗੇ, ਤੁਹਾਡੇ ਕੋਲ ਕੋਈ ਆਪਸ਼ਨ ਨਹੀਂ, ਫਾਈਟ ਔਰ ਪੈਰਿਸ਼। ਜਿੰਨਾ ਤੁਸੀਂ ਤਿੱਖਾ ਟੀਕਾ ਰੱਖੋਗੇ ਓਨੇ ਬੰਦੇ ਦੇ ਪੁੱਤ ਬਣ ਕੇ ਪੇਸ਼ ਆਉਣਗੇ। ਜੇ ਤੁਸੀਂ ਪੋਲੀਆਂ ਪੋਲੀਆਂ ਗੱਲਾਂ ਕਰਨੀਆਂ, ਇਹਦੇ ਉਲਟ ਨਹੀਂ ਲਿਖਣਾ, ਉਹਦੇ ਉਲਟ ਨਹੀਂ ਲਿਖਣਾ ਜਾਂ ਬੋਲਣਾ, ਸਾਨੂੰ ਇਸ਼ਤਿਹਾਰ ਮਿਲਦਾ, ਸਾਡੀ ਐਮਪੈਨਲਮੈਂਟ ਹੋ ਜੇ, ਸਾਨੂੰ ਐਕਰੈਡੀਸ਼ਨ ਮਿਲ ਜੇ, ਇਹ ਲਾਲਚ ਛੱਡਣੇ ਪੈਣਗੇ। ਪੱਤਰਕਾਰਾਂ ਨੂੰ ਇੰਡੀਪੈਂਡੈਂਟ ਲੜਾਈ ਲਈ ਤਿਆਰ ਰਹਿਣਾ ਚਾਹੀਦਾ। ਤੁਸੀਂ ਦਿੱਲੀ ਦਾ ਨਿਊਜ਼ ਕਲਿੱਕ ਜਿਹੜਾ ਚੈਨਲ ਸੀ ਬਹੁਤ ਪਪੂਲਰ ਸੀ, ਉਹਤੇ ਕੀ ਦੋਸ਼ ਲਾਇਆ ਵੀ ਚਾਈਨਾ ਤੋਂ ਫੰਡਿੰਗ ਆ ਰਹੀ ਹੈ। ਹਜੇ ਤੱਕ ਕੁਝ ਸਾਬਤ ਨਹੀਂ ਹੋਇਆ ਕਿਵੇਂ ਈਡੀ ਨੇ ਰੇਡ ਕੀਤਾ। ਹੁਣ ਜਗਤਾਰ ਭੁੱਲਰ ਨੂੰ ਇਹ ਇੱਕ ਵਾਰਨਿੰਗ ਹੈ ਸੰਧਵਾਂ ਸਾਹਿਬ ਤੋਂ ਵੀ ਪ੍ਰਿਵਿਲੇਜ ਮੋਸ਼ਨ ਦੇ ਵਿੱਚ ਕਾਕਾ ਤੈਨੂੰ ਮੈਂ ਅੰਦਰ ਦੇ ਸਕਦਾ। ਮੈਂ ਜਗਤਾਰ ਨੂੰ ਇਹ ਕਹਿਣਾ, ਘਬਰਾਉਣਾ ਨਹੀਂ, ਡਰਨਾ ਨਹੀਂ, ਤੂੰ ਵਧੀਆ ਬੋਲਦਾ ਹੈ, ਜਿਹੜੀ ਤੈਨੂੰ ਗੱਲ ਲੱਗੇ ਨਾ ਇਹ ਮੈਂ ਨਹੀਂ ਕਹਿਣੀ, ਮੈਨੂੰ ਕਹਿ ਦਿਆ ਕਰ, ਉਹ ਮੈਂ ਕਹਿ ਦਿਆ ਕਰੂੰ, ਠੀਕ ਹੈ। ਮੈਂ ਸਿੰਘ ਮੇਰੇ ਖੜੇ ਆ, ਮੈਂ ਤੁੜਾਉਣ ਲਈ ਤਿਆਰ ਆ। ਤੇ ਇਹਨਾਂ ਗੱਲਾਂ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ ਜੀ। ਲੜਨਾ ਪਊਗਾ ਔਰ ਲੜੋ ਔਰ ਨਸ਼ਟ ਹੋ ਜਾਣਗੇ ਸਾਰੇ।
ਬਾਈ ਜੀ, ਤੁਸੀਂ ਕਹਿ ਰਹੇ ਸੀ ਕਿ ਸਰਕਾਰ ਹੋਸ਼ 'ਚ ਆਵੇ, ਮੈਨੂੰ ਲੱਗਦਾ ਉਹਦੇ ਲਈ ਸਵੇਰ ਨੂੰ ਪਹਿਲਾਂ ਕੱਚੀ ਲੱਸੀ ਪਿਲਾਉਣੀ ਪੈਂਦੀ ਆ, ਫਿਰ ਹੋਸ਼ 'ਚ ਆਉਂਦੀ ਆ। ਸੋ ਹੋਸ਼ 'ਚ ਆਉਣ ਵਾਲੀ ਸਥਿਤੀ ਹੈ ਨਹੀਂ ਗੀ। ਅਸਲ ਦੇ ਵਿੱਚ ਜਦੋਂ ਇਹ ਆਏ ਸੀ, ਤਦ ਇਹਨਾਂ ਨੇ ਦੋ ਤਸਵੀਰਾਂ ਦੇ ਉੱਤੇ ਖੇਡ ਖੇਡੀ। ਇੱਕ ਭਗਤ ਸਿੰਘ ਦੀ ਤਸਵੀਰ ਲਾਈ, ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਭਗਤ ਸਿੰਘ ਦੀ ਫੋਟੋ ਤਾਂ ਲਾਉਂਦੇ ਆ, ਪਰ ਉਹਦੇ ਵਿਚਾਰਾਂ ਦਾ ਸਾਹਮਣਾ ਕਰਨ ਦੀ ਜੇਰਾ ਨੀਗਾ, ਅੱਖਾਂ 'ਚ ਅੱਖਾਂ ਪਾ ਕੇ ਨਹੀਂ ਦੇਖ ਪਾਉਂਦੇ, ਇਸ ਲਈ ਐਨਕਾਂ ਲਾ ਕੇ ਹੁਣ ਗੱਲਾਂ ਕਰਦੇ ਆ। ਇਹ ਸਮਝਣ ਦੀ ਲੋੜ ਹੈ ਕਿ ਭਗਤ ਸਿੰਘ ਦੀ ਤਸਵੀਰ ਹੀ ਲਾਉਂਦੇ ਆ, ਉਹਦੇ ਵਿਚਾਰ ਨਹੀਂ। ਦੂਸਰੇ ਪਾਸੇ ਜੇ ਸੱਚਮੁੱਚ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਤਸਵੀਰ ਲਾਉਣ ਦੇ ਹੱਕਦਾਰ ਹੁੰਦੇ ਤਾਂ ਅੱਜ ਇਹ ਕਾਰਵਾਈਆਂ ਨਾ ਹੁੰਦੀਆਂ। ਤੁਸੀਂ ਸੰਵਿਧਾਨ ਤੋਂ ਭਗੌੜੇ ਹੋ, ਤੁਸੀਂ ਸੰਵਿਧਾਨ ਦੇ ਰਾਖੇ ਨਹੀਂ। ਬਿਲਕੁਲ ਇਹ ਇੱਕ ਮਨਜਿੰਦਰਜੀਤ ਸਿੱਧੂ ਨਹੀਂ, ਇੱਕ ਜਗਤਾਰ ਭੁੱਲਰ ਨਹੀਂ, ਅਸੀਂ ਸਾਰੇ ਵੀ ਹਾਂ। ਫਿਰ ਨਾਮ ਸਾਡੇ ਵੀ ਲਿਖ ਲਿਓ, ਜਿੱਦਣ ਕਹੋਗੇ, ਜਿੱਥੇ ਕਹੋਗੇ ਇਕੱਠੇ ਆ ਜਾਂਗੇ। ਕੱਲੇ ਕੱਲੇ ਤੇ ਪਰਚੇ ਦਰਜ ਕਰਨ ਨਾਲ ਤੁਹਾਡੇ ਕਾਗਜ਼ ਵੱਧ ਲੱਗ ਜਾਣਗੇ, ਕਾਗਜ਼ਾਂ ਦਾ ਬਚਾਅ ਕਰ ਲਓ, ਇੱਕੋ ਵਾਰ ਫਾਈਲ ਬਣਾ ਲਓ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਪੰਜਾਬ ਦੇ ਪੱਤਰਕਾਰਾਂ ਦੇ ਘਰਾਂ 'ਚ ਪੁਲਿਸ ਭੇਜੀ ਸੀ। ਇਹਨਾਂ ਨੂੰ ਲੱਗਦਾ ਸੀ ਕਿ ਪੱਤਰਕਾਰਾਂ ਦੇ ਪਿੰਡਾਂ 'ਚ ਪੁਲਿਸ ਭੇਜ ਕੇ ਪੱਤਰਕਾਰ ਡਰਾ ਲਾਂਗੇ। ਅੱਜ ਸਾਰੇ ਇਕੱਠੇ ਆ, ਜੇ ਹੋਰ ਕਿਤੇ ਇਕੱਠੇ ਕਰਨੇ ਆ ਉੱਥੇ ਦੱਸ ਦਿਓ। ਕੇਜਰੀਵਾਲ ਕੋਲ ਬੁਲਾਉਣਾ, ਦਿੱਲੀ ਪਹੁੰਚ ਜਾਂਗੇ, ਉੱਥੇ ਆ ਜਾਂਗੇ, ਉੱਥੇ ਬੁਲਾ ਲਿਓ। ਤੇ ਜੇ ਉਰੇ ਵਾਲੀ ਕੋਠੀ ਦੇ ਬੈਰੀਕੇਡ ਹਟਾ ਲਓਗੇ ਤਾਂ ਉੱਥੇ ਆ ਜਾਂਗੇ। ਇਹ ਨਾ ਸਮਝਿਓ ਕਿ ਤੁਹਾਡੇ ਇਹਨਾਂ ਪਰਚਿਆਂ ਤੋਂ, ਇਹਨਾਂ ਧਮਕੀਆਂ ਤੋਂ, ਇਹਨਾਂ ਟਵੀਟਾਂ ਤੋਂ ਪੰਜਾਬ ਜਾਂ ਪੰਜਾਬ ਦਾ ਮੀਡੀਆ ਡਰਨ ਵਾਲਾ। ਇਹ ਵੀ ਯਾਦ ਰੱਖਣ ਕਿ ਚਾਹੇ ਆ ਹੁਣ ਨਵਾਂ ਕਾਂਡ ਜਿਹਦੇ ਆਧਾਰ ਦੇ ਉੱਤੇ ਮਨਜਿੰਦਰ ਸਿੱਧੂ ਨੂੰ ਤੰਗ ਕੀਤਾ ਕਿ ਤੁਸੀਂ ਇਹਦੇ ਤੋਂ ਡਰਾ ਲਓਗੇ, ਭਰਾਵੋ ਅਜੇ ਤਾਂ 5-4 ਦੇ ਹੀ ਮਾਮਲੇ ਸਾਹਮਣੇ ਆਏ ਆ, ਮੈਨੂੰ ਲੱਗਦਾ 17 ਕੇ ਸੁੱਕੇ ਲੰਘ ਜਾਣ ਤੁਹਾਡੇ ਚੋਂ, ਰੱਬ ਭਲੀ ਕਰੇ 100 ਦਾਗੀ ਨਿਕਲੋਗੇ। ਇਹੋ ਜਿਹੀ ਸੰਭਾਵਨਾ ਨਜ਼ਰ ਆਉਂਦੀ ਹੈ ਜੇ 2 ਸਾਲ ਨੇ। ਤੇ ਦੂਜੀ ਗੱਲ, ਜਿਹੜੇ ਜਗਤਾਰ ਭੁੱਲਰ ਤੇ ABC ਦੀ ਟੀਮ ਨੂੰ ਰੋਕ ਰਹੇ ਸੀ ਨਾ ਕਿ ਪੰਜਾਬ ਦੀਆਂ ਵਿਧਾਨ ਸਭਾ 'ਚ ਨਾ ਜਾਇਓ, ਉਹਨਾਂ ਨੂੰ ਦੱਸ ਦਿਓ ਕਿ ਇੱਥੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪੱਤਰਕਾਰ ਉਹ ਪੌੜੀਆਂ ਹਰ ਵਾਰ ਚੜ੍ਹਦੇ ਰਹਿੰਦੇ ਆ। ਸੋ ਇਹ ਸਰਕਾਰ ਨਾ ਕਦੇ ਰਹਿਣੀ ਆ ਨਾ ਰਹੀ ਹੈ। ਇੱਥੋਂ ਸਿਕੰਦਰ ਵੀ ਗਿਆ, ਇੰਦਰਾ ਵੀ ਗਈ, ਮੋਦੀ ਨੇ ਵੀ ਜਾਣਾ ਤੇ ਭਗਵੰਤ ਜੀ ਸਰਕਾਰ ਤੁਹਾਡੀ ਵੀ ਚਲੀ ਜਾਣੀ ਆ, ਪਰ ਪੱਤਰਕਾਰ ਖੜੇ ਰਹਿਣਗੇ ਤੇ ਪੰਜਾਬ ਦੇ ਲੋਕ ਹੱਕ ਸੱਚ ਲਈ ਪਹਿਰਾ ਦਿੰਦੇ ਰਹਿਣਗੇ।
ਮੈਂ ਬਹੁਤ ਜ਼ਿਆਦਾ ਕੋਈ ਐਡਾ ਪੜ੍ਹਿਆ ਲਿਖਿਆ ਜਾਂ ਬਹੁਤ ਜਾਣਕਾਰ ਆਦਮੀ ਨਹੀਂ ਹੈਗਾ ਵੀ ਮੈਨੂੰ ਪੰਜਾਬ ਦੀ ਕੱਲੀ ਕੱਲੀ ਗੱਲ ਪਤਾ ਹੋਵੇ ਤੇ ਮੈਂ ਉਹਦੇ ਮੁੱਦੇ ਤੇ ਬੋਲਾਂ। ਮੈਨੂੰ ਇੰਨਾ ਪਤਾ ਵੀ ਜਿਹੜਾ ਮੀਡੀਆ ਹੈ ਇਹ ਕੰਟਰੋਲਡ ਹੈ, ਇਹ ਕੰਟਰੋਲ ਹੈ ਹਰ ਚੀਜ਼ ਦੇ ਉੱਤੇ। ਮੀਡੀਆ ਕੰਟਰੋਲ ਨਹੀਂ ਹੈਗਾ, ਮੀਡੀਆ ਕੰਟਰੋਲ ਕਰਦਾ ਹੈ। ਮਤਲਬ ਜੇ ਸਾਡੇ ਨਾਲ ਕਿਤੇ ਧੱਕਾ ਹੁੰਦਾ ਹੈ ਜਾਂ ਕੋਈ ਪਾਵਰ ਅਥਾਰਟੀ ਧੱਕਾ ਕਰਦੀ ਹੈ ਤਾਂ ਮੀਡੀਆ ਉਹਨੂੰ ਦਿਖਾਉਂਦਾ, ਤਾਂ ਮੀਡੀਆ ਉਹਨੂੰ ਕੰਟਰੋਲ 'ਚ ਰੱਖਦਾ ਹੈ। ਜਿੱਦਣ ਮੀਡੀਆ ਖਤਮ ਹੋ ਗਿਆ ਉਦਣ ਹਰ ਚੀਜ਼ ਆਊਟ ਆਫ ਕੰਟਰੋਲ ਹੋ ਜਾਊਗੀ। ਲੋਕ ਨੱਠੇ ਭੱਜੇ ਫਿਰਨਗੇ, ਲੋਕ ਮਿੰਨਤਾਂ ਕਰਦੇ ਫਿਰਨਗੇ ਵੀ ਸਾਡੀ ਗੱਲ ਰੱਖ ਦਿਓ ਯਾਰ। ਕੱਲਾ ਬੰਦਾ ਕਿਹਦੇ ਕਿਹਦੇ ਕੋਲ ਜਾ ਕੇ ਬੋਲੂਗਾ? ਮੇਰੇ ਨਾਲ ਕੋਈ ਗੱਲ ਹੁੰਦੀ ਹੈ, ਮੈਂ ਆਪਣੇ ਕਿਸੇ ਮੀਡੀਆ ਵਾਲੇ ਭਰਾ ਨੂੰ ਫੋਨ ਕਰਦਾ, ਯਾਰ ਮੇਰੇ ਨਾਲ ਇੱਦਾਂ, ਉਹ ਫੱਟ ਪਹੁੰਚ ਜਾਂਦੇ ਨੇ। ਮੈਂ ਆਪਣੇ ਪੰਜਾਬ ਮੂਹਰੇ ਗੱਲ ਰੱਖ ਦਿੰਦਾ। ਬਹੁਤ ਸਾਰੇ ਲੋਕ ਕਰਦੇ ਨੇ, ਸਾਰੇ ਅਦਾਕਾਰ ਕਰਦੇ ਨੇ, ਕਿਸੇ ਵੀ ਪ੍ਰੋਫੈਸ਼ਨ ਦਾ ਆਦਮੀ ਹੈ ਉਹ ਇਹ ਕਰਦਾ ਹੈ। ਜਦੋਂ ਉਹਨੂੰ ਲੋੜ ਹੁੰਦੀ ਅਸੀਂ ਹਾਕ ਮਾਰਦੇ ਮੀਡੀਆ ਨੂੰ। ਔਰ ਮੀਡੀਆ ਇੱਕ ਡਰ ਹੈ ਵੀ ਯਾਰ ਸਰਕਾਰ ਲਈ, ਪੁਲਿਸ ਲਈ, ਵਕੀਲਾਂ ਲਈ, ਜੱਜਾਂ ਲਈ, ਹਰ ਅਦਾਰੇ ਲਈ ਵੀ ਜੇ ਅਸੀਂ ਯਾਰ ਧੱਕਾ ਕਰਾਂਗੇ ਮੀਡੀਆ 'ਚ ਆ ਜਾਊਗਾ।
ਬੰਦਾ ਡਰਦਾ ਹੈ, ਹਨਾ, ਵੀ ਅਸੀਂ ਫਲਾਣੇ ਦੇ ਪੈਸੇ ਮਾਰ ਲਏ ਮੀਡੀਆ 'ਚ ਆ ਜਾਊਗਾ, ਅਸੀਂ ਪੈਸੇ ਮੰਗ ਲਏ ਮੀਡੀਆ 'ਚ ਆ ਜਾਊਗਾ। ਜੇ ਮੀਡੀਆ ਹੀ ਖਤਮ ਹੋ ਗਿਆ ਤਾਂ ਫਿਰ ਕਿੱਥੇ ਆ ਜਾਊਗਾ? ਫਿਰ ਬਾਰੋ ਬਾਰੀ ਹੁੰਦਾ, ਅੱਜ ਮੈਂ, ਕੱਲ੍ਹ ਤੁਸੀਂ, ਪਰਸੋਂ ਤੁਸੀਂ, ਹਨਾ, ਇੱਕ ਇੱਕ ਕਰਕੇ ਲੜਾਂਗੇ ਤਾਂ ਮਾਰੇ ਜਾਵਾਂਗੇ, ਫਿਰ ਖਤਮ ਹੋ ਜਾਵਾਂਗੇ। ਆਪਣੀ ਲੜਾਈ ਲੜਦੇ ਹਾਂ ਅਸੀਂ ਵੀ ਮੇਰੇ ਨਾਲ ਹੋ ਗਿਆ, ਮੈਂ ਹੁਣ ਲੜੂੰਗਾ। ਪਰ ਜਦੋਂ ਦੂਜੇ ਨਾਲ ਹੁੰਦਾ ਅਗਲਾ ਕਹਿੰਦਾ ਵੀ ਮੈਂ ਕੀ ਕਰਨਾ ਯਾਰ ਜਾ ਕੇ, ਆਪੇ ਹੀ ਲੜੂਗਾ ਇਹ। ਤੇ ਮੈਂ ਬਸ ਇੰਨੀ ਕੁ ਬੇਨਤੀ ਆ ਪੰਜਾਬ ਮੂਹਰੇ, ਪੰਜਾਬੀਆਂ ਮੂਹਰੇ, ਸਰਕਾਰ ਮੂਹਰੇ, ਜਿਹੜੀਆਂ ਅਥਾਰਟੀਆਂ ਨੇ ਉਹਨੇ ਮੂਹਰੇ ਵੀ ਸਾਡਾ ਮੀਡੀਆ ਆ ਔਰ ਮੀਡੀਆ ਦੀ ਆਜ਼ਾਦੀ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਸਰਕਾਰ ਇਹਨਾਂ ਦੀ ਹੈ, ਕੱਲ੍ਹ ਨੂੰ ਇਹਨਾਂ ਦੀ ਹੈ, ਪਰਸੋਂ ਨੂੰ ਇਹਨਾਂ ਦੀ ਹੈ। ਅੱਜ ਇਹ ਧੱਕਾ ਕਰਨਗੇ, ਕੱਲ੍ਹ ਨੂੰ ਇਹ ਕਰਨਗੇ, ਪਰਸੋਂ ਨੂੰ ਇਹ ਕਰਨਗੇ। ਉਦੋਂ ਜਦੋਂ ਤੁਹਾਡੇ ਨਾਲ ਧੱਕਾ ਹੋਊਗਾ ਉਦੋਂ ਵੀ ਤੁਹਾਨੂੰ ਮੀਡੀਆ ਦੀ ਲੋੜ ਪੈਣੀ ਹੈ। ਉਦੋਂ ਤੁਸੀਂ ਵੀ ਮੀਡੀਆ ਕੋਲ ਜਾਓਗੇ ਜਿਹੜੇ ਅੱਜ ਪਾਵਰ 'ਚ ਨੇ। ਜੇ ਤੁਹਾਡੇ ਨਾਲ ਜਦੋਂ ਅੱਜ ਤੋਂ 2 ਸਾਲ ਬਾਅਦ, 4 ਸਾਲ ਬਾਅਦ ਕੋਈ ਹੋਰ ਸਰਕਾਰ ਹੋਊਗੀ, ਫਿਰ ਉਹ ਧੱਕਾ ਕਰੂਗੀ, ਉਦੋਂ ਤੁਸੀਂ ਮੀਡੀਆ ਕੋਲ ਜਾਓਗੇ, ਉਦੋਂ ਮੀਡੀਆ ਨੂੰ ਕੀ ਮੂੰਹ ਦਿਖਾਓਗੇ ਵੀ ਜਦੋਂ ਅਸੀਂ ਪਾਵਰ 'ਚ ਸੀ ਤਾਂ ਅਸੀਂ ਤੁਹਾਡੇ ਨਾਲ ਕੀ ਕੀਤਾ? ਤੇ ਉਦੋਂ ਮੀਡੀਆ ਪੁੱਛੂਗਾ ਵੀ ਭਾਈ ਉਦੋਂ ਤੂੰ ਵੀ ਤਾਂ ਵੀਰੇ ਇਹੀ ਕਰਦਾ ਸੀ ਨਾ, ਤੇ ਅੱਜ ਜੋ ਤੇਰੇ ਨਾਲ ਹੋ ਰਿਹਾ। ਇਸ ਲਈ ਮੈਂ ਰਿਕੁਐਸਟ ਕਰਦਾ ਜਿਹੜੀ ਵੀ ਸਾਡੀ ਅਥਾਰਟੀ ਨੇ ਬਈ ਯਾਰ ਮੀਡੀਆ ਨੂੰ, ਜੋ ਵੀ ਮੀਡੀਆ ਨਾਲ ਪ੍ਰੋਬਲਮ ਹੋ ਰਹੀਆਂ ਨੇ ਜਾਂ ਮੀਡੀਆ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਧੱਕਾ ਹੋ ਰਿਹਾ ਮੀਡੀਆ ਨਾਲ, ਉਹਨੂੰ ਤੁਰੰਤ ਬੰਦ ਕੀਤਾ ਜਾਵੇ। ਸਾਡੇ ਮੀਡੀਆ ਨੂੰ ਸਾਡਾ ਜਿਹੜਾ ਵੀ ਸਾਡੀ ਇਹ ਪਾਵਰ ਹੈ, ਮੈਂ ਤਾਂ ਇਹ ਕਹਿੰਦਾ, ਮੈਂ ਐਜ਼ ਐਨ ਐਕਟਰ ਕਹਿੰਦਾ ਵੀ ਮੀਡੀਆ ਸਾਡੀ ਪਾਵਰ ਹੈ। ਅਸੀਂ ਕੋਈ ਫਿਲਮ ਕਰ ਲਈਏ, ਗਾਣਾ ਕਰ ਲਈਏ, ਅਸੀਂ ਤਾਂ ਫਟ ਮੀਡੀਆ ਨੂੰ ਫੋਨ ਮਾਰੀਦਾ, ਯਾਰ ਆਹ ਕਰ ਰਹੇ, ਮਾੜੀ ਹੈਲਪ ਕਰ ਦਿਓ, ਤੇ ਕੀਤੀ ਵੀ ਹੈ, ਮਸੰਦ ਵੇਲੇ ਬਹੁਤ ਕੀਤੀ ਮੀਡੀਆ ਨੇ ਮੇਰੀ। ਤੇ ਇਸ ਲਈ ਸਾਡਾ ਮੀਡੀਆ ਘੱਟੋ ਘੱਟ ਇਹਨੂੰ ਬਖਸ਼ ਦਿੱਤਾ ਜਾਵੇ, ਇਹਨੂੰ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਦਿੱਤਾ ਜਾਵੇ ਤਾਂ ਕਿ ਇਹ ਆਪਣਾ ਕੰਮ ਕਰਨ। ਸਮਾਜ ਨੂੰ ਸੁਧਾਰਨ 'ਚ ਮੀਡੀਆ ਦਾ ਸਭ ਤੋਂ ਵੱਡਾ ਹੱਥ ਹੈ। ਕਿਸੇ ਸਾਡੀ ਧੀ ਭੈਣ ਨਾਲ ਧੱਕਾ ਹੋ ਜਾਂਦਾ, ਕਿਸੇ ਨਾਲ ਮਾਈ ਨਾਲ ਬਾਪ ਨਾਲ ਧੱਕਾ ਹੋ ਜਾਂਦਾ, ਮੀਡੀਆ ਫਟ ਪਹੁੰਚਦਾ ਹੈ, ਉਹ ਗੱਲ ਵਾਇਰਲ ਹੁੰਦੀ ਆ, ਬਹੁਤ ਲੋਕਾਂ ਦੀ ਹੈਲਪ ਹੋਈ ਆ, ਬਹੁਤ ਲੋਕਾਂ ਦੇ ਘਰ ਬਣੇ ਨੇ, ਬਹੁਤ ਲੋਕਾਂ ਦੇ ਇਲਾਜ ਹੋਏ ਨੇ, ਸਿਰਫ ਕਿਉਂਕਿ ਮੀਡੀਆ ਇਹ ਗੱਲ ਚੁੱਕਦਾ ਤਾਂ ਉਹਨਾਂ ਦੀ ਹੈਲਪ ਹੁੰਦੀ ਆ। ਇਸ ਲਈ ਮੀਡੀਆ ਦੀ ਆਜ਼ਾਦੀ ਸਭ ਤੋਂ ਜ਼ਰੂਰੀ ਹੈ। ਤੇ ਜਿਹੜੇ ਮੇਰੇ ਭਰਾ ਤੇ ਭੈਣ ਤੇ ਬਜ਼ੁਰਗ ਜਾਂ ਜਵਾਨ ਘਰਾਂ 'ਚ ਬੈਠੇ ਨੇ ਵੀ ਚੱਲ ਕੋਈ ਨਹੀਂ, ਐਉਂ ਨਾ ਕਰਿਆ ਕਰੋ, ਜਿੱਦਣ ਤੁਹਾਡੇ ਨਾਲ ਹੋ ਗਏ ਉਦਣ ਫਿਰ ਸਾਰਿਆਂ ਨੇ ਕਹਿਣਾ ਚੱਲ ਕੋਈ ਨਹੀਂ। ਇਸ ਲਈ ਸਾਰੇ ਪਹੁੰਚਣ ਜਿੱਥੇ ਵੀ ਲੋੜ ਪੈਂਦੀ ਆ ਸਾਡੇ ਮੀਡੀਆ ਨੂੰ, ਸਾਰਿਆਂ ਨੂੰ ਆਉਣਾ ਚਾਹੀਦਾ। ਮੈਂ ਆਪਣੇ ਅਦਾਕਾਰ, ਕਲਾਕਾਰ ਵੀਰ ਉਹਨਾਂ ਸਾਰਿਆਂ ਨੂੰ ਕਹਿੰਦਾ ਵੀ ਭਾਈ ਆਪਾਂ ਵੀ ਮੀਡੀਆ ਨੂੰ ਆਵਾਜ਼ਾਂ ਮਾਰਦੇ ਆਪਣੇ ਵੇਲੇ, ਅੱਜ ਮੀਡੀਆ ਨੂੰ ਲੋੜ ਹੈ, ਤੁਸੀਂ ਜ਼ਰੂਰ ਆਓ। ਬਾਕੀ ਜਿੱਥੇ ਜੋ ਵੀ ਹੈ ਤੁਹਾਡੇ ਨਾਲ ਆ, ਸਾਰੇ ਮੀਡੀਆ ਦੇ ਨਾਲ ਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।